Audio Jungle. Audio Jungle.
ਪ੍ਰਧਾਨ ਜੀ, ਸਰਕਾਰ ਨਾਲ ਕੀ ਗੱਲਬਾਤ ਹੋਈ ਹੈ ਔਰ ਕੀ ਫੈਸਲਾ ਹੋਇਆ ਔਰ ਸਟ੍ਰਾਈਕ ਜਿਹੜੀ ਹੈ ਹੁਣ ਖੋਲ ਦਿੱਤੀ ਗਈ, ਫੈਸਲਾ ਨਹੀਂ ਲਿਆ?
ਦੇਖੋ ਜੀ, ਕੱਲ੍ਹ ਸਾਡੀ ਮੀਟਿੰਗ ਹੋਈ ਸੀਗੀ ਸਾਡੇ ਡਾਇਰੈਕਟਰ ਸਾਹਿਬ ਨਾਲ ਔਰ ਗੋਪਾਲ ਕਿਸ਼ਨ ਜੀ, ਜਿਹੜੇ ਦਿੱਲੀ ਦੇ ਉੱਤੋਂ ਇਹ ਸਾਰੇ ਟੈਂਡਰਾਂ ਨੂੰ ਡੀਲ ਕਰ ਰਹੇ ਪੂਰੇ ਪੰਜਾਬ ਭਰ ਦੇ ਜਿੰਨੇ ਲੋਕਲ ਬਾਡੀ ਦੇ ਲੱਗਦੇ, ਉਹਨਾਂ ਦੇ ਨਾਲ, ਸਾਡੇ ਡਾਇਰੈਕਟਰ ਸਾਹਿਬ ਕੁਲਵੰਤ ਸਿੰਘ ਜੀ ਦੇ ਨਾਲ ਔਰ ਪਾਰਟੀ ਪ੍ਰਧਾਨ, ਆਮ ਆਦਮੀ ਪਾਰਟੀ ਦੇ ਪ੍ਰਧਾਨ ਰਮਨ ਅਰੋੜਾ ਜੀ, ਉਹਨਾਂ ਦੇ ਨਾਲ ਸਾਡੀ ਚੰਡੀਗੜ੍ਹ ਵਿਖੇ ਮੀਟਿੰਗ ਹੋਈ। ਕਾਫੀ ਟੈਕਨੀਕਲੀ ਪੁਆਇੰਟ ਦੇ ਉੱਤੇ ਗੱਲਾਂ ਕੀਤੀਆਂ ਗਈਆਂ ਕਿ ਇਹਨਾਂ ਨੂੰ ਰੈਗੂਲਰ ਕਿੱਦਾਂ ਕੀਤਾ ਜਾ ਸਕਦਾ, ਸਾਰੇ ਹੀ ਮੁਲਾਜ਼ਮਾਂ ਨੂੰ, ਆਊਟਸੋਰਸ ਮੁਲਾਜ਼ਮਾਂ ਨੂੰ ਜਾਂ ਇਨਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾ ਸਕਦਾ ਤੇ ਆਊਟਸੋਰਸ ਨੂੰ ਇਨਸੋਰਸ ਕਿੱਦਾਂ ਕੀਤਾ ਜਾ ਸਕਦਾ। ਕਾਫੀ ਤਰਕ ਤੋਂ ਬਾਅਦ ਜਿਹੜਾ ਇਹ ਫੈਸਲਾ ਜਿਹੜਾ ਲਿਆ ਗਿਆ ਕਿ ਸਰਕਾਰ ਜਿਹੜਾ ਹੈ ਜਲਦ ਤੋਂ ਜਲਦ 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਵਾ ਸਫਾਈ ਸੇਵਕ ਔਰ ਸੀਵਰਮੈਨਾਂ ਨੂੰ ਰੈਗੂਲਰ ਕਰਨ ਦੀ ਪਾਲਿਸੀ ਬਣਾਏਗੀ। 10 ਸਾਲਾਂ ਨੂੰ ਕੱਟ ਕੇ 3 ਸਾਲਾਂ ਦੀ ਕਰੇਗੀ, ਜਿਸ ਹਿਸਾਬ ਦੇ ਨਾਲ ਜਿੰਨੇ ਸਾਡੇ ਇਨਸੋਰਸ ਮੁਲਾਜ਼ਮ ਆ, ਚਾਹੇ ਉਹ ਸਫਾਈ ਕਰਮਚਾਰੀ ਆ ਚਾਹੇ ਸੀਵਰਮੈਨ ਆ, ਉਹ ਰੈਗੂਲਰ ਹੋਣਗੇ। ਔਰ ਇਸ ਦੇ ਨਾਲ ਨਾਲ ਜਿਹੜੇ ਸਾਡੇ ਆਊਟਸੋਰਸ ਵਰਗ ਦੇ ਉੱਤੇ ਕੰਮ ਕਰਦੇ, ਚਾਹੇ ਕੋਈ ਵੀ ਕੈਟਾਗਰੀ ਹੋਵੋ, ਮਾਲੀ, ਟਿਊਬਰ ਆਪਰੇਟਰ ਹੋਣ, ਡਰਾਈਵਰ ਹੋਣ, ਡਾਟਾ ਐਂਟਰੀ ਆਪਰੇਟਰ ਹੋਣ, ਫਾਇਰ ਵਾਲੇ ਹੋਣ, ਜਿਨ੍ਹਾਂ ਦੀ ਤਨਖਾਹ 10,000 ਰੁਪਇਆ ਆਊਟਸੋਰਸ ਜਿਹਨਾਂ ਤੇ ਸ਼ਬਦ ਲੱਗਦਾ, ਉਹਨਾਂ ਨੂੰ ਇਨਸੋਰਸ ਕਰਨ ਦੀ ਜਿਹੜੀ ਪਾਲਿਸੀ ਉਹ ਬਣਾਏਗੀ। ਔਰ ਜਿਹੜੀਆਂ ਨਗਰ ਨਿਗਮ ਦੇ ਵਿੱਚ ਪੋਸਟਾਂ ਨਹੀਂ ਆ, ਔਰ ਉਹ ਪੋਸਟਾਂ ਜਿਹੜੀਆਂ ਉਹ ਕਹਿੰਦੇ ਤੁਸੀਂ ਪ੍ਰਮਾਣਿਤ ਕਰਾਓ, ਅਸੀਂ ਜਲਦ ਤੋਂ ਜਲਦ ਜਿਹੜੀ ਪਾਲਿਸੀ ਆ ਉਹ ਇਹਨਾਂ ਨੂੰ ਬਣਾਉਣ ਦੀ ਜਾਰੀ ਕਰਾਂਗੇ ਸਰਕਾਰ ਦੇ ਵਿੱਚ, ਕੈਬਨਿਟ ਦੇ ਵਿੱਚ ਲਿਜਾ ਕੇ।
ਤੇ ਹੁਣ ਜਿਹੜੀ ਹੜਤਾਲ ਬਾਰੇ ਕੀ ਫੈਸਲਾ ਲਿਆ?
ਹੜਤਾਲ ਜਿਹੜੀ ਆ ਅੱਜ ਦੇਖੋ, ਹੜਤਾਲ ਜਿਹੜੀ ਆ ਉਹ ਖੋਲੀ ਜਾਊਗੀ, ਕਿਉਂਕਿ ਸਰਕਾਰ ਦੀ ਜਿਹੜੀ ਪ੍ਰੋਸੀਡਿੰਗ ਆ ਸਾਡੇ ਹੱਥ ਦੇ ਵਿੱਚ ਆ। ਔਰ ਅੱਜ ਤੱਕ ਇਹ ਪਹਿਲੀ ਵਾਰੀ ਹੋਇਆ ਵਾ ਕਿ ਦੋ ਕਾਰਪੋਰੇਸ਼ਨਾਂ, ਹੁਸ਼ਿਆਰਪੁਰ ਔਰ ਕਪੂਰਥਲਾ ਦੀਆਂ ਦੋ ਕਾਰਪੋਰੇਸ਼ਨਾਂ ਔਰ 85 ਕਮੇਟੀਆਂ ਨਗਰ ਪੰਚਾਇਤਾਂ ਤੇ ਨਗਰ ਕੌਂਸਲਾਂ ਬੈਠੀਆਂ ਸੀ, ਯਾਨੀ ਕਿ 50% ਹੜਤਾਲ ਸੀਗੀ ਪੂਰੇ ਪੰਜਾਬ ਭਰ ਦੇ ਵਿੱਚ, ਜਿਹਦੇ 50% ਕਰਕੇ ਵੀ ਪੂਰੇ ਪੰਜਾਬ ਦੇ ਜਿਹੜੇ ਜਿਹੜੇ ਕਰਮਚਾਰੀ ਆ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਫੈਸਲਾ ਜਿਹੜਾ ਸਰਕਾਰ ਜਲਦ ਦੇਣ ਜਾ ਰਹੀ ਆ।
ਜਦੋਂ ਰੈਗੂਲਰ ਕਰਦੇ ਆ, ਪੇ ਸਕੇਲ ਵੀ ਵੱਧਦਾ, ਇੱਕ ਪਾਸੇ ਸਰਕਾਰ ਕਹਿੰਦੀ ਸਾਡਾ ਖਜ਼ਾਨਾ ਖਾਲੀ, ਤੁਹਾਨੂੰ ਲੱਗਦਾ ਕਿ ਇਹ ਉਮੀਦ ਤੁਹਾਨੂੰ ਜਾਗੂਗੀ?
ਦੇਖੋ, ਜਿਹੜੀ ਸਾਡਾ ਲੋਕਲ ਬਾਡੀ ਮਹਿਕਮਾ, ਇਹਦੇ ਵਿੱਚ ਮੈਂ ਕਲੀਅਰ ਕਰਨਾ ਚਾਹੁੰਦਾ, ਸਰਕਾਰ ਨੇ ਜਿਹੜਾ ਪੈਸਾ ਦੇਣਾ ਹੁੰਦਾ ਆਪਣੇ ਆਪਣੇ ਡਿਪਾਰਟਮੈਂਟ ਕੋਲੋਂ ਪੁੱਛਣਾ ਹੁੰਦਾ ਕਿ ਤੁਸੀਂ ਤਨਖਾਹ ਦੇਣ ਨੂੰ ਸਮਰੱਥ ਹੈਗੇ ਆ ਜੇ ਰੈਗੂਲਰ ਹੁੰਦੇ ਆ। ਪਰ ਸਾਡੀ ਜਿਹੜੀ ਹੁਸ਼ਿਆਰਪੁਰ ਦੀ ਕਾਰਪੋਰੇਸ਼ਨ ਆ, ਮੈਂ ਕਹਿੰਦਾ ਇਹਦੇ ਤੇ ਭਗਵਾਨ ਦਾ ਆਸ਼ੀਰਵਾਦ ਆ ਕਿ ਅਸੀਂ ਆਪਣੀ ਤਨਖਾਹ ਜਿਹੜੀ ਆ ਉਹ ਆਪ ਹੀ ਲੈ ਸਕਦੇ ਹਾਂ।
ਠੀਕ।
ਜਿੰਪਾ ਜੀ ਦਾ ਕਿਸ ਤਰ੍ਹਾਂ ਇਸ ਮਾਮਲੇ, ਪੂਰੇ ਮਾਮਲੇ 'ਚ ਕੀ ਉਹਨਾਂ ਦਾ ਰਿਹਾ ਜੀ ਸਾਰਾ?
ਦੇਖੋ, ਜਿੰਪਾ ਜੀ ਦਾ ਬਹੁਤ ਅਹਿਮ ਰੋਲ ਰਿਹਾ। ਬਹੁਤ ਚਿਰ ਤੋਂ ਸਾਡੀਆਂ ਮੀਟਿੰਗਸ ਜਿਹੜੀਆਂ ਵਾ ਉਹ ਕੰਟੀਨਿਊ ਚੱਲ ਰਹੀਆਂ ਸੀਗੀਆਂ। ਚੰਡੀਗੜ੍ਹ ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਸੀ ਡਾਇਰੈਕਟਰ ਆਫਿਸ, ਪਰ ਕੱਲ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਉੱਥੇ ਜਾ ਕੇ ਸਾਡੀ ਗੱਲ ਪਾਰਟੀ ਪ੍ਰਧਾਨ ਦੇ ਨਾਲ ਕਰਵਾ ਕੇ ਔਰ ਜਿਹੜਾ ਇਹ ਫੈਸਲਾ ਪ੍ਰੋਸੀਡਿੰਗ ਜਿਹੜੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਅੱਜ ਭੇਜੀ ਆ, ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਵੀ ਔਰ ਸਾਰੇ ਹੀ ਸਮੂਹ ਸਫਾਈ ਸੇਵਕਾਂ ਦਾ, ਸਾਰੇ ਹੀ ਆਊਟਸੋਰਸ ਕਾਮੇ ਦਾ, ਚਾਹੇ ਉਹ ਕਿਸੇ ਵੀ ਕੈਟਾਗਰੀ ਦਾ ਹੋਵੇ ਸਾਡੇ ਨਾਲ ਬੈਠਾ, ਨਗਰ ਕੌਂਸਲਾਂ ਦਾ, ਨਗਰ ਪੰਚਾਇਤਾਂ ਦਾ, ਜਿਹੜੀਆਂ ਕਾਰਪੋਰੇਸ਼ਨਾਂ ਕੁਝ ਜਗ੍ਹਾ ਤੋਂ ਸਾਡੇ ਨਾਲ ਹੜਤਾਲ ਤੇ ਬੈਠੀਆਂ ਸੀ ਉਹਨਾਂ ਦਾ, ਔਰ ਜਿਨ੍ਹਾਂ ਨੇ ਨਹੀਂ ਕੰਮ ਕੀਤਾ, ਭਾਵੇਂ ਦਰੀ ਤੇ ਆਏ ਚਾਹੇ ਨਹੀਂ ਆਏ, ਨਹੀਂ ਕੰਮ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਇੱਕ ਕੰਮ ਨਾ ਕਰਨਾ ਵੀ ਜਿਹੜਾ ਬਹੁਤ ਵੱਡਾ ਸਮਰਥਨ ਸੀਗਾ ਸਾਨੂੰ।
ਇੱਕ ਤੁਹਾਡੇ ਸ਼ਹਿਰ ਦੇ ਮੰਤਰੀ ਆ, ਹਲਕਾ ਸ਼ਾਮ 84 ਤੋਂ ਵਿਧਾਇਕ ਵੀ ਆ ਔਰ ਸਥਾਨੀ ਨਿਕਾਏ ਮੰਤਰੀ ਵੀ ਆ, ਉਹਨਾਂ ਦਾ ਇਸ ਸਾਰੇ ਹੜਤਾਲ ਦੇ ਦੌਰਾਨ ਕਿਸ ਤਰ੍ਹਾਂ ਦਾ ਜਿਹੜਾ ਹੈ ਉਹ ਰਿਹਾ, ਉਹਨਾਂ ਦੀ ਕਾਰਜ ਪ੍ਰਣਾਲੀ, ਉਹਨਾਂ ਦਾ ਕੀ ਰੋਲ ਰਿਹਾ ਹੈ?
ਰੋਲ ਰਿਹਾ ਉਹਨਾਂ ਦਾ, ਉਹਨਾਂ ਦੀ ਕੀ ਭੂਮਿਕਾ ਰਹੀ ਹੈ?
ਦੇਖੋ ਜੀ, ਮੈਂ ਕਹੂੰਗਾ ਕਿ ਉਹਨਾਂ ਦੀ ਜਿਹੜੀ ਇਹ ਸਾਰੀ ਕਾਰਜ ਪ੍ਰਣਾਲੀ ਆ ਬਹੁਤ ਢਿੱਲੀ ਰਹੀ ਹੈ, ਕਿਉਂਕਿ ਜਿੱਥੇ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਸਾਡੇ ਹੱਕ ਦੇ ਵਿੱਚ, ਉੱਥੇ ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ ਚਲੋ ਕੈਬਨਿਟ ਦੇ ਮੰਤਰੀ ਤਾਂ ਨਹੀਂ ਆ, ਪਰ ਉਹਨਾਂ ਨੇ ਸਾਡੀ ਆਵਾਜ਼ ਜਿਹੜੀ ਬੁਲੰਦ ਕਰਕੇ ਬਤੌਰ ਸਾਡੇ ਮੁਲਾਜ਼ਮਾਂ ਦੇ ਵਕੀਲ ਬਣ ਕੇ ਸਰਕਾਰ ਅੱਗੇ ਗੱਲ ਰੱਖੀ ਆ ਔਰ ਇਹ ਪ੍ਰੋਸੀਡਿੰਗ ਜਿਹੜੀ ਆ ਸਾਨੂੰ ਲਿਆ ਕੇ ਦਿੱਤੀ ਆ। ਜਿਹੜਾ ਰੋਲ ਸਾਡੇ ਕੈਬਨਿਟ ਮੰਤਰੀ ਲੋਕਲ ਬਾਡੀ ਦੇ ਡਾਕਟਰ ਰਵਜੋਤ ਜੀ ਨੂੰ ਅਦਾ ਕਰਨਾ ਚਾਹੀਦਾ ਸੀਗਾ ਇੱਦਾਂ ਦੇ ਅਹਿਮ ਮੌਕੇ ਦੇ ਉੱਤੇ, ਕਿਉਂਕਿ ਦਿਨ ਤਿਉਹਾਰ ਸਿਰ ਤੇ ਆ, ਸ਼ਹਿਰ ਕੂੜੇ ਦਾ ਜਿਹੜਾ ਸ਼ਹਿਰ ਦੇ ਨੱਕ ਦੇ ਉੱਤੇ ਆਇਆ ਪਿਆ। ਅੱਜ ਛੋਟੀ ਕਾਂਸ਼ੀ ਹੁਸ਼ਿਆਰਪੁਰ ਨੂੰ ਮੰਨਿਆ ਜਾਂਦਾ, ਛੋਟੀ ਕਾਂਸ਼ੀ ਜੇ ਅੱਜ ਕੂੜੇ ਦੇ ਢੇਰ ਦੇ ਉੱਤੇ ਬੈਠੀ ਆ, ਤਾਂ ਮੈਂ ਲੱਗਦਾ ਵਾ ਮੈਨੂੰ ਕਿ ਸਿਰਫ ਇਹ ਸਾਡੇ ਲੋਕਲ ਬਾਡੀ ਕਰਕੇ ਆ, ਕਿਉਂਕਿ ਇੰਨੇ ਦਿਨ ਹੜਤਾਲ ਲੰਬੀ ਸਾਡੀ ਜਾਣੀ ਨਹੀਂ ਸੀ ਚਾਹੀਦੀ। ਇਹਨਾਂ ਨੂੰ ਇਹ ਫੈਸਲਾ ਪਹਿਲਾਂ ਹੀ ਲੈ ਕੇ ਦੇਣਾ ਚਾਹੀਦਾ ਸੀ। ਜਿਹੜਾ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ ਉਹ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਕੀਤਾ ਵਾ, ਜਿਹਦੇ ਨਾਲ ਸਾਰੇ ਮੁਲਾਜ਼ਮ ਵੀ ਸਾਡੇ ਸਹਿਮਤ ਹੋਏ।
ਮੁਲਾਜ਼ਮਾਂ ਦੀ ਇੱਕ ਹੋਰ ਯੂਨੀਅਨ ਤੇ ਫੈਡਰੇਸ਼ਨ ਨੇ ਜਿਹੜਾ ਕੀਤਾ ਹੋਇਆ ਹੈ 8 ਤਰੀਕ ਦੇ ਬਾਅਦ ਚ ਐਲਾਨ, ਜਿਹੜੇ ਕਹਿੰਦੇ 8 ਦੇ ਬਾਅਦ ਚ,
ਦੇਖੋ, ਜਿਹੜਾ 8 ਤਰੀਕ ਦੇ ਬਾਅਦ ਐਲਾਨ ਕੀਤਾ ਪਿਆ ਵਾ, ਜੇ ਕੋਈ ਜਥੇਬੰਦੀਆਂ ਬੈਠਦੀਆਂ ਵੀ ਆ ਤਾਂ ਬੈਠ ਜਾਣ, ਪਰ ਸਾਨੂੰ ਜਿਹੜੀ ਪ੍ਰੋਸੀਡਿੰਗ ਸਾਡੀ ਹੜਤਾਲ ਦੇ ਅਧੀਨ, ਸਾਡੀ ਹੜਤਾਲ ਦੇ ਹਿਸਾਬ ਦੇ ਨਾਲ ਜਿਹੜੀ ਸਾਡੀ ਪੰਜਾਬ ਐਕਸ਼ਨ ਬਾਡੀ ਉਹਦੇ ਅਧੀਨ ਜਿਹੜੀ ਸਾਡੇ ਕੋਲ ਪ੍ਰੋਸੀਡਿੰਗ ਆਈ ਆ, ਅਸੀਂ ਅੱਜ ਹੜਤਾਲ ਨੂੰ ਖੋਲ ਰਹੇ ਆ। ਜੇ ਉਹ 8 ਤਰੀਕ ਦੇ ਉੱਤੇ ਬੈਠ ਰਹੇ ਆ, ਸਰਕਾਰ ਦੀ ਪ੍ਰੋਸੀਡਿੰਗ ਤੋਂ ਬਾਹਰ ਜਾ ਕੇ ਬੈਠ ਰਹੇ ਆ, ਤਾਂ ਉਹ ਆਪਣੇ ਆਪ ਹੀ ਦੇਖੂਗੇ ਵੀ ਕਿੱਦਾਂ ਕੀ ਉਹ ਫੈਸਲਾ ਲੈ ਕੇ ਆਉਂਦੇ। ਸਾਨੂੰ ਜਿਹੜਾ ਫੈਸਲਾ ਮਿਲਿਆ ਅਸੀਂ ਇਸ ਫੈਸਲੇ ਨਾਲ ਸਹਿਮਤ ਹਾਂ।
ਕਿਉਂਕਿ ਆ ਪ੍ਰੋਸੀਡਿੰਗ ਤਾਂ ਸਾਰਿਆਂ ਦੀ ਲਾਗੂ ਹੁੰਦੀ ਆ, ਜਿਹੜੇ ਨਹੀਂ ਵੀ ਬੈਠੇ, ਜਿਹੜੇ ਨਹੀਂ ਵੀ ਬੈਠੇ, ਜਿਹੜੇ ਬੈਠੇ ਵੀ ਆ, ਉਹਨਾਂ ਲਈ ਵੀ ਫਾਇਦੇਮੰਦ ਹੈ।
ਇਹ ਪ੍ਰੋਸੀਡਿੰਗ ਸਾਰੇ ਤੇ ਲਾਗੂ ਹੁੰਦੀ, ਜਿਹੜੇ ਨਹੀਂ ਵੀ ਬੈਠੇ ਜਾਂ ਜਿਹੜੇ 8 ਤਰੀਕ ਨੂੰ ਬੈਠ ਰਹੇ ਆ ਜਾਂ ਆਉਣ ਵਾਲੇ ਦਿਨਾਂ 'ਚ ਬੈਠ ਰਹੇ, ਉਹਨਾਂ ਵਾਸਤੇ ਵੀ ਇਹ ਫਾਇਦੇਮੰਦ ਆ, ਕਿਉਂਕਿ ਸਰਕਾਰ ਨੇ ਜਿਹੜਾ ਏਜੀ ਨਾਲ ਫੈਸਲਾ ਕੀਤੇ ਬਿਨਾਂ ਇਹਨਾਂ ਨੂੰ ਰੈਗੂਲਰ ਨਹੀਂ ਕਰਨਾ, ਕਿਉਂਕਿ ਕੋਈ ਵੀ ਬੰਦਾ ਰਿਟ ਪਾ ਦੇਵੇ ਸਾਰੇ ਬੰਦੇ ਲੱਗੇ। ਇਸ ਕਰਕੇ ਮੈਂ ਇਸ ਪ੍ਰੋਸੀਡਿੰਗ ਦੇ ਨਾਲ ਸਹਿਮਤ ਹਾਂ ਔਰ ਆਪਣੀ ਸੂਝ-ਬੂਝ ਦੇ ਨਾਲ ਜਿੰਨਾ ਕੁ ਮੈਨੂੰ ਲੱਗਾ ਕਿ ਸਰਕਾਰ ਮੁਲਾਜ਼ਮਾਂ ਨੂੰ ਰੈਗੂਲਰ ਕਰਨ 'ਚ ਔਰ ਆਊਟਸੋਰਸ ਵਾਲਿਆਂ ਨੂੰ ਇਨਸੋਰਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਪੋਜ਼ਿਟਿਵ ਆ। ਸੋ ਸਭ ਨੂੰ ਜੈ ਭੀਮ, ਜੈ ਭਾਰਤ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਮੁਲਾਜ਼ਮਾਂ ਲਈ ਕੀ ਫੈਸਲਾ ਸਰਕਾਰ ਵੱਲੋਂ ਕੀਤਾ ਗਿਆ ਹੈ ਔਰ ਹੜਤਾਲ ਖੁੱਲ੍ਹਣ ਤੇ ਕਿਸ ਤਰ੍ਹਾਂ ਦੇਖਦੇ ਕਿ ਇਹਨਾਂ ਨੇ ਹੁਣ ਤੁਹਾਡਾ ਸਾਥ ਦਿੱਤਾ ਮੁਲਾਜ਼ਮਾਂ ਨੇ ਕਿ ਨਹੀਂ?
ਦੇਖੋ, ਮੈਂ ਸਾਰੀ ਹੁਸ਼ਿਆਰਪੁਰ ਦੀ ਮੁਲਾਜ਼ਮ ਜਥੇਬੰਦੀ ਜਿਹੜੀ ਸਫਾਈ ਕਰਮਚਾਰੀ ਯੂਨੀਅਨ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਠੀਕ ਹੈ, ਆਪਣੀਆਂ ਜਾਇਜ਼ ਮੰਗਾਂ ਲਈ ਹਰੇਕ ਆਦਮੀ ਸੰਘਰਸ਼ ਕਰਦਾ, ਕਈ ਵਾਰੀ ਉਹਨੂੰ ਸੰਘਰਸ਼ ਦਾ ਰਸਤਾ ਅਪਣਾਉਣਾ ਪੈਂਦਾ।
ਚਲੋ, ਉਹਦੇ ਨਾਲ ਮੈਂ ਫਿਰ ਵੀ ਧੰਨਵਾਦ ਕਰਾਂਗਾ ਵੀ ਇਹਨਾਂ ਨੇ ਕੱਲ ਇੱਕ ਅੱਛੀ ਵਾਰਤਾ ਜਿਹੜੀ ਹੈ ਇਹਨਾਂ ਦੀ ਸਾਡੀ ਸੈਂਟਰਲ ਬਾਡੀ, ਇਹਨਾਂ ਦੀ ਮੈਨੇਜਮੈਂਟ ਜਿਹੜੀ ਸੀਗੀ ਤੇ ਲੋਕਲ ਬਾਡੀ ਦੀ, ਉਹਨਾਂ ਨਾਲ ਬਹਿ ਕੇ ਕਰਾਈ ਗਈ ਹੈ, ਜਿਸ 'ਚ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਨੇ ਵੀ ਇਹਨਾਂ ਦੀ ਵਾਰਤਾਲਾਪ ਕਰਾਇਆ ਕੱਲ ਬਹਿ ਕੇ। ਹਰਪਾਲ ਚੀਮਾ ਜੀ ਨੇ ਇਹਨਾਂ ਦੀ ਪਹਿਲਾਂ ਜਥੇਬੰਦੀ ਬਹਿ ਚੁੱਕੀ ਸੀ ਔਰ ਤਿੰਨ ਮੈਂਬਰਾਂ ਦੀ ਜਿਹੜੀ ਸਬ ਕਮੇਟੀ ਬਣਾਈ ਹੈ ਸਰਕਾਰ ਨੇ, ਜਿੱਥੇ ਹਰਪਾਲ ਚੀਮਾ ਜੀ, ਅਮਨ ਅਰੋੜਾ ਜੀ ਔਰ ਲੋਕਲ ਬਾਡੀ ਮੰਤਰੀ ਜੀ ਹੈ, ਜਿਹੜੇ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ। ਉਹ ਕਮੇਟੀ ਜਿਹੜੀ ਹੈ ਇੱਕ ਆਪਣੀ ਸਿਫਾਰਿਸ਼ ਬਣਾਉਂਦੀ ਹੈ ਵੀ ਇਹਨਾਂ ਦੀ ਆਹ ਡਿਮਾਂਡਸ ਹੈ, ਇਹਦੇ ਉੱਤੇ ਆਹ ਸਿਫਾਰਿਸ਼ ਜਿਹੜੀ ਹੈ ਸਰਕਾਰ ਨੂੰ, ਕੈਬਨਿਟ ਨੂੰ ਕਰਨੀ ਹੈ, ਇਹਦੇ 'ਚ ਆਹ ਇੰਪਰੂਵਮੈਂਟ ਆਪਾਂ ਕਰ ਸਕਦੇ ਹਾਂ। ਔਰ ਮੈਨੂੰ ਪੂਰੀ ਉਮੀਦ ਹੈ ਵੀ ਉਹ ਜਿਹੜੀਆਂ ਸਿਫਾਰਿਸ਼ਾਂ ਹੋਊਗੀਆਂ, ਉਹ ਇਹਨਾਂ ਦੀਆਂ ਡਿਮਾਂਡ ਦੇ ਮੱਦੇਨਜ਼ਰ ਰੱਖ ਕੇ ਕਰਨਗੇ। ਉਹ ਕਮੇਟੀ ਵੀ ਕਰੇਗੀ। ਅਗਰ ਉਹਨੂੰ ਮੈਨੂੰ ਬਹਿਣ ਦਾ ਮੌਕਾ ਮਿਲਿਆ, ਮੈਂ ਤਾਂ ਨਾਲ ਬੈਠ ਕੇ ਗੱਲ ਕਰਾਂਗਾ ਵੀ ਇਹਨਾਂ ਦੀ ਆਹ ਜਿਹੜੀ ਜੈਨੂਇਨ ਡਿਮਾਂਡ ਹੈ ਤੁਰੰਤ ਮੰਨੀ ਜਾਵੇ।
ਸਰ, ਜਦੋਂ ਤੁਸੀਂ ਕੈਬਨਿਟ ਮੰਤਰੀ ਸੀਗੇ, ਤੁਹਾਡੇ ਡਿਪਾਰਟਮੈਂਟ ਦੇ ਵਿੱਚ ਜਦੋਂ ਹੜਤਾਲ ਹੁੰਦੀ, ਤੁਸੀਂ ਇੱਕ ਦੋ ਦਿਨ ਦੇ ਅੰਡਰ ਹੀ ਉਹਦੇ ਯੂਨੀਅਨ ਨਾਲ ਗੱਲ ਕਰ ਲੈਂਦੇ ਸੀ। ਅੱਜ ਹੁਸ਼ਿਆਰਪੁਰ ਦੇ ਵਿੱਚ ਮੰਤਰੀ ਬੈਠੇ ਹੋਏ ਆ, ਅੱਜ 15 ਦਿਨ ਹੋ ਗਏ ਹੜਤਾਲ ਚੱਲਦੀ ਨੂੰ, ਅੱਜ ਇਹਨਾਂ ਨੇ ਖਤਮ ਕੀਤੀ 15ਵੇਂ ਦਿਨ। ਔਰ ਕੈਬਨਿਟ ਮੰਤਰੀ ਜਿਹੜੀ ਭੂਮਿਕਾ ਆ, ਉਹ ਕਿਸ ਤਰ੍ਹਾਂ ਦੇਖਦੇ ਤੁਸੀਂ? ਤੁਹਾਡੀ ਸਰਕਾਰ ਆ, ਤੁਹਾਡਾ ਕੈਬਨਿਟ ਮੰਤਰੀ ਆ ਔਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹਲਕਾ ਸ਼ਾਮ 84 ਤੋਂ ਵਿਧਾਇਕ ਹੈ।
ਦੇਖੋ, ਮੈਂ ਬਤੌਰ Minister Irrigation, Public Health, Revenue, Disaster Management, ਮੈਂ ਤੁਰੰਤ ਆਪਣੇ ਮੁਲਾਜ਼ਮਾਂ ਦੇ ਨਾਲ ਹਮੇਸ਼ਾ ਹੀ ਕੁਛ ਨਾ ਕੁਛ ਚੱਲਦਾ ਰਹਿੰਦਾ ਮੁਲਾਜ਼ਮਾਂ ਵੱਲੋਂ, ਉਹਨਾਂ ਨੂੰ ਤੁਰੰਤ ਬਹਿ ਕੇ ਉਹਨਾਂ ਨਾਲ ਜਾ ਕੇ ਗੱਲ ਕਰਦਾ ਸੀ ਵੀ ਦੱਸੋ ਭਾਈ, ਗੱਲ ਇਹ ਹੈ, ਜਿਹੜਾ ਜ਼ਿੰਮੇਵਾਰੀ ਹੈ ਮੰਤਰੀ ਦੀ, ਉਹਦੇ ਅਸੀਂ ਪੁਲ ਹੈ ਤੁਹਾਡੇ ਔਰ ਸਰਕਾਰ ਦੇ ਵਿੱਚ, ਮੰਤਰੀ ਜਿਹੜਾ ਤੁਹਾਡੀ ਗੱਲ ਪਹੁੰਚਾਉਂਦੇ ਨੇ। ਔਰ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਮਾਨਯੋਗ ਮੰਤਰੀ, ਕੈਬਨਿਟ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਨੂੰ ਹੋ ਸਕਦਾ ਕਿਤੇ ਬਿਜ਼ੀ ਹੋਣ, ਮੈਨੂੰ ਨਹੀਂ ਪਤਾ, ਪਰ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਇਹਨਾਂ ਨਾਲ ਆ ਕੇ ਜ਼ਰੂਰ ਇੱਕ ਵਾਰੀ ਵਾਰਤਾਲਾਪ, ਚਾਹੇ ਇਹਨਾਂ ਦੇ ਪ੍ਰਤੀਨਿਧੀ ਜਿੰਨੇ ਸੀਗੇ ਉਹਨਾਂ ਨੂੰ ਬੁਲਾ ਕੇ ਇੱਕ ਅੱਛੀ ਮੀਟਿੰਗ ਜਿਹੜੀ ਹੈ ਮੇਅਰ ਸਾਹਿਬ ਨਾਲ ਔਰ ਆਪਣੇ ਡਿਪਾਰਟਮੈਂਟ ਦੇ ਜਿੰਨੇ ਲੋਕਲ ਅਧਿਕਾਰੀ ਆ, ਇਹਨਾਂ ਨਾਲ ਬਹਿ ਕੇ ਕਰਦੇ ਤਾਂ ਸ਼ਾਇਦ ਸਟ੍ਰਾਈਕ ਇੰਨੇ ਦਿਨ ਲੰਬੀ ਨਾ ਜਾਏ ਔਰ ਇਹਦਾ ਮਸਲਾ ਲੋਕਲ ਲੈਵਲ ਦੇ ਉੱਤੇ ਜਲਦ ਨਿਕਲੇ।